ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ 10 ਮਿੰਟਾਂ ਵਿੱਚ besan ਦੀ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ। ਜੇਕਰ ਘਰ 'ਚ ਕੋਈ ਸਬਜ਼ੀ ਨਾ ਹੋਵੇ, ਤੁਸੀਂ ਆਹ ਸਬਜ਼ੀ ਬਣਾ ਕੇ ਤਿਆਰ ਕਰ ਸਕਦੇ ਹੋ। ਤੇ ਇਸ ਵਾਸਤੇ ਮੈਂ ਇੱਕ ਕੋਲੇ ਵਿੱਚ ਪਾ ਲਿਆ ਇੱਕ ਬੜਾ ਕੱਪ besan, ਥੋੜੀ ਜਿਹੀ ਅਜਵਾਇਣ, ਅੱਧਾ ਚਮਚ ਲਾਲ ਮਿਰਚ ਪਾਊਡਰ, ਅੱਧਾ ਚਮਚ ਧਨੀਆ ਪਾਊਡਰ ਤੇ ਅੱਧਾ ਚਮਚ ਹੀ ਆਪਾਂ ਪਾਵਾਂਗੇ ਨਮਕ। ਤੇ ਇਹਦੇ ਨਾਲ ਇੱਕ ਚਮਚ ਦੇਸੀ ਘਿਓ ਮੈਂ ਪਾਇਆ, ਤੁਸੀਂ ਰਿਫਾਈਨਡ ਆਇਲ ਵੀ ਪਾ ਸਕਦੇ ਹੋ। ਥੋੜਾ ਥੋੜਾ ਪਾਣੀ ਐਡ ਕਰਾਂਗੇ ਤੇ ਇਹਨੂੰ ਗਾੜਾ ਪੇਸਟ ਬਣਾ ਕੇ ਤਿਆਰ ਕਰ ਲਵਾਂਗੇ। ਤੁਸੀਂ ਇਹ ਪੇਸਟ ਹੱਥ ਨਾਲ ਵੀ ਬਣਾ ਸਕਦੇ ਹੋ। ਇਸ ਤਰੀਕੇ ਨਾਲ ਇਹਨੂੰ ਥੋੜਾ ਜਿਹਾ ਫਲੱਫੀ ਜਿਹਾ ਕਰ ਲੈਣਾ ਹੈ। ਤੇ ਹੁਣ ਇੱਕ ਕੜਾਈ ਵਿੱਚ ਆਪਾਂ ਤੇਲ ਗਰਮ ਕਰਾਂਗੇ। ਇੱਥੇ ਮੈਂ ਸਰੋਂ ਦਾ ਤੇਲ ਲਿਆ ਇੱਕ ਵੱਡਾ ਚਮਚ। ਤੇ ਤੇਲ ਜਦੋਂ ਗਰਮ ਹੋ ਜੇ, ਅੱਧਾ ਚਮਚ ਜੀਰਾ ਪਾਵਾਂਗੇ, ਥੋੜੀ ਜਿਹੀ ਹਿੰਗ ਪਾਵਾਂਗੇ। ਤੇ ਇਹਦੇ ਨਾਲ ਹੀ ਬਾਰੀਕ ਕੱਟਿਆ ਹੋਇਆ ਇੱਕ ਮੀਡੀਅਮ ਸਾਈਜ਼ ਦਾ ਮੈਂ ਪਿਆਜ਼ ਲਿਆ ਤੇ ਇਹਨੂੰ ਗੁਲਾਬੀ ਹੋਣ ਤੱਕ ਆਪਾਂ ਭੁੰਨਾਂਗੇ। ਇਹ ਸਬਜ਼ੀ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਏਗੀ ਦੋਸਤੋ, ਤੇ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈ ਸਬਜ਼ੀ। ਤੇ ਜਦੋਂ ਪਿਆਜ਼ ਗੁਲਾਬੀ ਹੋ ਜਾਣ, ਉਦੋਂ ਆਪਾਂ 8-10 ਲਸਣ ਦੀ ਕਲੀਆਂ ਨੂੰ ਆਪਾਂ ਪੀਸ ਕੇ ਇਹਦੇ ਵਿੱਚ ਪਾਵਾਂਗੇ ਤੇ ਇਹਨੂੰ ਵੀ ਆਪਾਂ 30 ਸੈਕਿੰਡ ਵਾਸਤੇ ਭੁੰਨਾਂਗੇ। ਲਸਣ ਥੋੜਾ ਜਿਹਾ ਇਸ 'ਚ ਜ਼ਿਆਦਾ ਲੱਗਦਾ ਹੈ ਤੇ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਤੇ ਇੱਕ ਚਮਚ ਕਸੂਰੀ ਮੇਥੀ, 1.5 ਚਮਚ ਲਾਲ ਮਿਰਚ ਪਾਊਡਰ। ਮਿਰਚ ਤੁਸੀਂ ਜਿੰਨੀ ਮਰਜ਼ੀ ਪਾ ਸਕਦੇ ਹੋ, ਜਿੰਨਾ ਤੁਹਾਨੂੰ ਵਧੀਆ ਲੱਗੇ। ਤੇ 1.5 ਚਮਚ ਆਪਾਂ ਪਾਵਾਂਗੇ ਧਨੀਆ ਪਾਊਡਰ ਤੇ ਅੱਧਾ ਚਮਚ ਹਲਦੀ ਤੇ 2 ਚਮਚ ਮੈਂ ਇੱਥੇ ਦਹੀਂ ਲਿਆ, ਫਰੈਸ਼ ਦਹੀਂ ਲੈਣਾ, ਤੁਸੀਂ ਖੱਟਾ ਦਹੀਂ ਯੂਜ਼ ਨਹੀਂ ਕਰਨਾ, ਨਹੀਂ ਤਾਂ ਜਿਹੜੀ ਗ੍ਰੇਵੀ ਹੈ ਉਹ ਵਧੀਆ ਨਹੀਂ ਬਣੇਗੀ। ਤੇ ਦਹੀਂ ਨੂੰ ਮਸਾਲਿਆਂ ਨਾਲ ਚੰਗੀ ਤਰ੍ਹਾਂ ਭੁੰਨਾਂਗੇ। ਤੇ ਜਦੋਂ ਮਸਾਲੇ ਆਇਲ ਛੱਡ ਦੇਣ, ਉਸ ਤੋਂ ਬਾਅਦ ਆਪਾਂ ਪਾਵਾਂਗੇ 3-4 ਟੇਬਲ ਸਪੂਨ ਦੇ ਕਰੀਬ ਪਾਣੀ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤੇ ਇਹਨੂੰ ਵੀ ਆਪਾਂ ਆਇਲ ਸੈਪਰੇਟ ਹੋਣ ਤੱਕ ਪਕਾਵਾਂਗੇ। ਤੇ ਇਹਨੂੰ ਕਰੀਬ 1 ਮਿੰਟ ਹੀ ਲੱਗਿਆ ਦੋਸਤੋ। ਤੇ ਹੁਣ ਆਪਾਂ ਇਸ 'ਚ 1.5 ਗਿਲਾਸ ਪਾਣੀ ਪਾਵਾਂਗੇ। besan ਦੀ ਸਬਜ਼ੀ ਵਿੱਚ ਜਿਹੜਾ ਪਾਣੀ ਥੋੜਾ ਜਿਹਾ ਜ਼ਿਆਦਾ ਲੱਗਦਾ ਹੈ ਤੇ ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ। ਤੇ ਇੱਕ ਚਮਚ ਮੈਂ ਪਾਇਆ ਨਮਕ। ਨਮਕ ਆਪਾਂ ਪਹਿਲਾਂ ਵੀ ਯੂਜ਼ ਕੀਤਾ ਸੀ besan ਵਿੱਚ, ਤੇ ਇਸ ਗੱਲ ਦਾ ਤੁਸੀਂ ਧਿਆਨ ਜ਼ਰੂਰ ਰੱਖਣਾ ਹੈ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਜਦੋਂ ਪਾਣੀ ਵਿੱਚ ਉਬਾਲਾ ਆ ਜਾਵੇ, ਉਦੋਂ ਆਪਾਂ ਇੱਕ ਝਰਨੀ ਜੀ ਲੈਣੀ ਹੈ ਤੇ ਜਿਹੜਾ ਆਪਾਂ ਘੋਲ ਬਣਾ ਕੇ ਤਿਆਰ ਕੀਤਾ ਸੀ, ਤੇ ਇਹਨੂੰ ਆਪਾਂ ਹੱਥਾਂ ਨਾਲ ਇਸ ਤਰੀਕੇ ਨਾਲ ਆਪਾਂ ਸੇਵੀਆਂ ਜੀ ਕੱਢ ਲਵਾਂਗੇ, ਯਾਨੀ ਕਿ ਜਿਵੇਂ ਭੁਜੀਆ ਹੁੰਦੇ ਉਸ ਤਰੀਕੇ ਨਾਲ। ਤੇ ਪਾਣੀ ਉਬਲਦਾ ਰਹਿਣਾ ਚਾਹੀਦਾ, ਇਸ ਗੱਲ ਦਾ ਤੁਸੀਂ ਵਿਸ਼ੇਸ਼ ਧਿਆਨ ਰੱਖਣਾ ਹੈ। ਹਾਈ ਫਲੇਮ ਤੇ ਤੁਸੀਂ ਇਹ ਭੁਜੀਆ ਕੱਢ ਕੇ ਤਿਆਰ ਕਰਨਾ ਹੈ।
ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤਾਂ ਕਿ ਇਹਦੇ ਵਿੱਚ ਗੰਢਾਂ ਨਾ ਰਹਿਣ, ਕੋਈ ਵੀ ਗੁਠਲੀਆਂ ਜੀ ਨਾ ਪੈਣ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਢੱਕਣ ਲਾ ਕੇ 3 ਕੁ ਮਿੰਟ ਆਪਾਂ ਇਹਨੂੰ ਮੀਡੀਅਮ ਫਲੇਮ ਤੇ ਪਕਾਵਾਂਗੇ। ਜ਼ਿਆਦਾ ਦੇਰ ਇਹ ਸਬਜ਼ੀ ਪੱਕਣ 'ਚ ਨਹੀਂ ਲਵੇਗੀ। ਜ਼ਿਆਦਾ ਦੇਰ ਪਕਾਵਾਂਗੇ ਤਾਂ ਸਬਜ਼ੀ ਦਾ ਟੇਸਟ ਵਧੀਆ ਨਹੀਂ ਆਊਗਾ। ਤੇ 3 ਮਿੰਟਾਂ ਵਿੱਚ ਇਹ ਸਬਜ਼ੀ ਬਣ ਕੇ ਤਿਆਰ ਹੋ ਜਾਏਗੀ। ਤੇ ਫਰੈਂਡਸ, ਇਹਨੂੰ ਮੈਂ 3 ਮਿੰਟ ਹੀ ਪਕਾਇਆ ਹੈ। ਤੁਸੀਂ ਚਾਹੋ ਤਾਂ ਹਰਾ ਧਨੀਏ ਨਾਲ ਇਹਨੂੰ ਸਰਵ ਕਰ ਸਕਦੇ ਹੋ। ਤੇ ਇਹ ਸਬਜ਼ੀ ਉਂਝ ਵੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਜੇਕਰ ਤੁਹਾਨੂੰ ਰੈਸਿਪੀ ਜ਼ਰਾ ਵੀ ਪਸੰਦ ਆਈ ਹੋਵੇ ਤਾਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਇਹ ਸਬਜ਼ੀ ਬਣਾ ਕੇ ਇੱਕ ਵਾਰ ਜ਼ਰੂਰ ਦੇਖਿਓ ਜੇ।